ਹੁਣ dr. balbir singh ਜੀ ਇੱਥੇ ਬੋਲ ਕੇ ਗਏ ਨੇ 10 ਮਿੰਟ ਪਹਿਲਾਂ।
ਜੀ।
ਮੈਂ ਉਹਨਾਂ ਨੂੰ ਬੇਨਤੀ ਕਰਕੇ ਪੁੱਛਣਾ ਚਾਹੁੰਦਾ ਕਿ ਅਦਾਲਤ ਨੇ ਤੁਹਾਨੂੰ ਦੋਸ਼ੀ ਮੰਨਿਆ ਹੋਇਆ ਹੈ। ਹਰ ਇਲੈਕਸ਼ਨ ਦੇ ਵਿੱਚ ਕੇਵਲ ਆਪ ਕੋਲ ਦਾਗੀ ਬੰਦੇ ਹੀ ਆਉਂਦੇ ਨੇ, ਕਿਉਂਕਿ ਹੁਣ ਪਟਿਆਲੇ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜੀ, ਉਹ 20 ਸਾਲ ਐਮਪੀ ਰਹੇ ਨੇ ਇਸ ਪਟਿਆਲੇ ਤੋਂ, ਬੇਸ਼ੱਕ ਅੱਜ ਵੀ ਖੜੇ ਨੇ, ਪਰ ਜਿਨ੍ਹਾਂ ਨੇ ਉਹਨਾਂ ਨੇ ਕਾਂਗਰਸੀ ਮੰਨ ਕੇ 20 ਸਾਲ ਵੋਟ ਪਾਈ, ਉਹ ਨਿਰਾਸ਼ ਹੋ ਗਏ, ਉਹ bjp ਚਲੇ ਗਏ।
ਜੀ ਜੀ ਜੀ, ਹਾਂ
ਮੈਂ ਤਾਂ ਗਾਂਧੀ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਜੇ congress ਇੰਨੀ ਚੰਗੀ ਸੀ, ਫਿਰ ਤੁਸੀਂ ਪਹਿਲਾਂ ਆਪ ਤੋਂ ਕਿਉਂ ਲੜੀ ਹੈ? ਤੁਸੀਂ congress ਤੋਂ ਹੀ ਲੜ ਲੈਂਦੇ।
ਲੋਕ ਸਭਾ ਚੋਣਾਂ ਦੀ ਜਿੱਥੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਹਰ ਕੈਂਡੀਡੇਟ ਆਪਦੇ ਨਾਮਜ਼ਦਗੀ ਪੱਤਰ ਭਰਿਆ, ਉੱਥੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ shiromani akali dal ਵੱਲੋਂ ਅੰਮ੍ਰਿਤਸਰ ਵੱਲੋਂ ਜਿਹੜਾ ਉਹਨਾਂ ਨੇ ਨਾਮਜ਼ਦਗੀ ਪੱਤਰ ਭਰਿਆ, ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕੀ ਮਨਸ਼ਾ ਕੀ ਲੈ ਕੇ ਚੱਲੇ ਹੋ ਤੁਸੀਂ ਆਪਦੀ ਪਾਰਟੀ ਵੱਲੋਂ?
ਸਾਡੀ ਪਾਰਟੀ ਦਾ ਮਨਸ਼ਾ ਕੋਈ ਅੱਜ ਨਵਾਂ ਨਹੀਂ, 1982 ਤੋਂ ਚੱਲਿਆ। 1984 ਤੋਂ ਜਿਹੜਾ ਸੰਤਾਪ ਸਿੱਖ ਕੌਮ ਨੇ ਝੱਲਿਆ, ਪੰਜਾਬ ਨੇ ਝੱਲਿਆ, ਉਹਦੇ ਤੋਂ ਸਾਡੀ ਪਾਰਟੀ ਨਿਕਲੀ ਹੈ shiromani akali dal amritsar।
ਹੂੰ
ਸਰਦਾਰ simranjit singh mann ਨੇ ਆਪਣਾ ਡੀਆਈਜੀ ਦਾ ਅਹੁਦਾ ਛੱਡਿਆ।
ਜੀ।
ਉਸ ਦਿਨ ਤੋਂ ਲੈ ਕੇ ਸਾਡੇ ਜਿਹੜੇ ਮਨਸ਼ੇ ਨੇ, ਸਾਡੇ ਜਿਹੜੇ ਉਦੇਸ਼ ਨੇ, ਉਹ ਬਿਲਕੁਲ ਸਪਸ਼ਟ ਨੇ ਕਿ ਅਸੀਂ ਸਿੱਖ ਕੌਮ ਦੀ ਜਿਹੜੀ ਇੱਜ਼ਤ ਬਹਾਲੀ ਵਾਸਤੇ ਆਪਣਾ ਸਾਰਾ ਸੰਘਰਸ਼ ਸਮਰਪਿਤ ਕੀਤਾ ਹੋਇਆ ਤੇ ਅੱਗੇ ਤੋਂ ਵੀ ਕਰਕੇ ਚੱਲਾਂਗੇ।
ਹੂੰ ਹੂੰ ਜੀ। ਵਿਰੋਧੀ ਧਿਰਾਂ ਜਿਵੇਂ ਬਰਾਬਰ ਹੀ ਉਸੇ ਤਰ੍ਹਾਂ ਪ੍ਰਚਾਰ ਕਰ ਰਹੀਆਂ ਨੇ, ਘਰ ਘਰ ਡੋਰ ਟੂ ਡੋਰ ਜਾ ਰਹੇ ਨੇ, ਤੁਹਾਨੂੰ ਕੀ ਲੱਗਦਾ ਵੀ ਜਿੱਥੇ bjp ਦਾ ਵਿਰੋਧ ਹੋ ਰਿਹਾ ਉੱਥੇ shiromani akali dal amritsar ਦਾ ਕੀ ਰਸੂਖ ਆ?
ਮੈਂ ਤਕਰੀਬਨ 27 ਦਿਨ ਤੋਂ ਪ੍ਰਚਾਰ ਦੇ ਵਿੱਚ ਹਾਂ ਤੇ ਜਿਹੜੇ ਵੀ ਪਿੰਡ, ਸ਼ਹਿਰ, ਨਗਰ ਦੇ ਵਿੱਚ ਚੱਲਿਆ, ਉੱਥੇ ਮੇਰਾ ਸਵਾਗਤ ਹੀ ਹੋਇਆ।
ਜੀ।
ਇਸ ਵਾਰ ਇਹ ਜ਼ਰੂਰ ਹੋਇਆ ਕਿ ਜੇ ਮੈਂ ਇੱਕ ਪਿੰਡ 'ਚ ਜਾਂਦਾ ਤਾਂ ਉੱਥੇ 4 ਪਿੰਡਾਂ ਦੇ ਨੌਜਵਾਨ ਆਏ ਹੁੰਦੇ ਨੇ, ਜਿਹੜੇ ਕਹਿੰਦੇ ਨੇ ਵੀ ਸਾਡੇ ਪਿੰਡ ਦਾ ਟਾਈਮ ਦਿਓ ਜੀ।
ਹੂੰ ਹੂੰ
ਫਿਰ ਜਿਹੜੇ ਮੁੰਡੇ ਮੇਰੇ ਨਾਲ ਹੁੰਦੇ ਨੇ ਡਾਇਰੀ ਲੈ ਕੇ, ਉਹ ਉਹਨਾਂ ਦਾ ਲਿਖਦੇ ਨੇ।
ਜੀ
ਇਸ ਤਰ੍ਹਾਂ ਘੱਟੋ ਘੱਟ 13 13 14 14 ਦੀ ਐਵਰੇਜ ਪਿਛਲੇ ਇੱਕ ਹਫ਼ਤੇ ਤੋਂ ਮੈਂ ਪ੍ਰੋਗਰਾਮ ਕਰ ਰਿਹਾ।
ਜੀ।
ਤਾਂ ਜਿਹੜਾ ਤੁਸੀਂ ਸਵਾਲ ਪੁੱਛਿਆ, ਉਹ ਸਪਸ਼ਟ ਹੈ ਕਿ ਅਸੀਂ ਜਿਹੜੀ ਘਾਲਣਾ ਘਾਲਦੇ ਆ ਰਹੇ ਸੀ ਜਾਂ ਘਾਲ ਰਹੇ ਹਾਂ, ਉਹ ਹੁਣ ਲੋਕਾਂ ਨੂੰ ਸਮਝ ਆਉਣ ਲੱਗ ਗਈ ਹੈ, ਮੇਰੇ ਪੰਜਾਬ ਦੇ ਵਾਸੀਆਂ ਨੂੰ ਸਮਝ ਆਉਣ ਲੱਗੀ ਹੈ। ਅਸੀਂ ਨਸਲਾਂ ਤੇ ਫਸਲਾਂ ਦੀ ਇਕੱਠੀ ਲੜਾਈ ਲੜ ਰਹੇ ਹਾਂ ਤੇ ਕ੍ਰੈਡੀਬਿਲਟੀ ਸਾਡੀ ਇਹ ਹੈ ਕਿ ਅਸੀਂ ਜੋ ਅੱਜ ਤੱਕ ਕਿਹਾ ਉਹਦੇ ਉੱਪਰ ਸਟੈਂਡ ਕੀਤਾ।
ਹੂੰ
ਬਸ ਇਹੀ ਸਾਡਾ ਏਮ ਹੈ, ਇਹੀ ਸਾਡਾ ਸੰਘਰਸ਼ ਹੈ।
ਕਿਹੜੇ ਕਿਹੜੇ ਕਾਰਜ ਨੇ ਜਿਹੜੇ ਪੈਨ ਆਊਟ ਕੀਤੇ ਨੇ ਵੀ ਆਹ ਜ਼ਰੂਰੀ ਨੇ?
ਪਿਨ ਆਊਟ ਜਿਹੜੇ ਕੀਤੇ ਨੇ, ਉਹ ਇਹ ਹੈ ਕਿ ਸਿੱਖ ਕੌਮ ਦੀ ਇੱਜ਼ਤ ਬਹਾਲੀ ਤੋਂ ਬਾਅਦ ਪੰਜਾਬ ਦੀ ਜਿਹੜੀ ਆਰਥਿਕ ਇਸ ਵਕਤ ਬੈਕ ਫੁੱਟ ਤੇ ਚਲਾ ਗਿਆ ਪੰਜਾਬ, ਉਹ ਸਾਡੀਆਂ ਪ੍ਰਾਇਓਰਟੀਜ਼ ਨੇ, ਜਿਹਦੇ ਵਿੱਚ ਪਾਣੀ, ਜਿਹਦੇ ਵਿੱਚ ਪੰਜਾਬੀ ਬੋਲਦੇ ਇਲਾਕੇ, ਜਿਹਦੇ ਵਿੱਚ ਰਾਜਾਂ ਨੂੰ ਵੱਧ ਅਧਿਕਾਰ, ਤੇ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਨਸ਼ੇ ਦਾ ਜਿਹੜਾ 25 ਸਾਲ ਤੋਂ ਇੱਕ ਹਰ ਸਰਕਾਰ ਨੇ ਉਹਨੂੰ ਵਧਾਇਆ, ਉਹ ਜਿਹੜਾ ਨਸ਼ੇ ਦਾ ਖਾਤਮਾ ਜੇ ਕੋਈ ਕਰ ਸਕਦਾ ਤਾਂ ਉਹੀ ਸੰਘਰਸ਼ੀ ਪਾਰਟੀ ਕਰ ਸਕਦੀ ਹੈ ਜਿਹੜੀ 40 ਸਾਲ ਤੋਂ ਨਸ਼ਾ ਨਹੀਂ ਵੰਡ ਰਹੀ ਪਰ ਇਲੈਕਸ਼ਨ ਲੜ ਰਹੀ ਹੈ। ਇਹ ਜਿਹੜੀ ਅਸੀਂ ਸਿੱਧ ਕੀਤਾ ਲੋਕਾਂ ਨੂੰ ਕਿ ਨਸ਼ੇ ਬਿਨਾਂ ਇਲੈਕਸ਼ਨ ਲੜਾਂਗੇ, ਉਹਦੇ ਤੇ ਹੁਣ ਬੂਰ ਪੈਂਦਾ ਸਾਫ਼ ਦਿਸ ਰਿਹਾ ਹੈ। ਤੇ ਇਹਨਾਂ ਇਲੈਕਸ਼ਨਾਂ ਨੇ ਹੀ ਸਿੱਧ ਕਰ ਦੇਣਾ ਕਿ ਹਾਂ, ਉਸ ਧਿਰ ਦੀ ਪੰਜਾਬ ਨੂੰ ਲੋੜ ਹੈ ਜਿਹਨੇ ਕਦੇ ਵੀ ਨਸ਼ੇ ਨੂੰ ਇੱਕ ਸਾਧਨ ਬਣਾ ਕੇ ਵੋਟਾਂ ਨਹੀਂ ਜਿੱਤੀਆਂ।
ਪ੍ਰੋਫੈਸਰ ਸਾਹਿਬ, ਪਾਰਟੀ ਸਵਿਚ ਦਾ ਬਹੁਤ ਦੌਰ ਚੱਲ ਰਿਹਾ, ਪਾਰਟੀਆਂ ਬਦਲੀਆਂ ਜਾਂਦੀਆਂ ਨੇ, ਇਧਰਲੀ ਪਾਰਟੀ ਕਿਤੇ ਉਧਰ ਬਦਲੀ, ਕਿਤੇ ਕਿਹੜਾ ਕੈਂਡੀਡੇਟ ਕਿੱਧਰ ਚਲਾ ਗਿਆ। ਤੁਸੀਂ ਲੰਮੇ ਸਮੇਂ ਤੋਂ ਇਸ ਤਰ੍ਹਾਂ ਬਰਕਰਾਰ ਰਹਿ ਰਹੇ ਹੋ ਤੇ ਲੋਕ ਇਸ ਚੀਜ਼ ਨੂੰ ਕਿੰਨਾ ਕੁ ਮੁਹੱਬਤ ਕਰਦੇ ਨੇ?
ਲੋਕ ਅੰਦਰੋਂ ਤਾਂ ਜਿਹੜੇ ਪਾਰਟੀਆਂ ਬਦਲ ਰਹੇ ਨੇ ਨਾ, ਉਹਨਾਂ ਨੇ ਵੀ ਸਾਡੇ ਕੰਨੀ ਇਹ ਗੱਲ ਪਈ ਆ ਵੀ ਤੁਹਾਨੂੰ ਤੁਸੀਂ ਯਾਰ ਵੀ ਜਿਹੜੇ ਪਾਰਟੀ ਮੌਕਾ ਦੇਖ ਕੇ ਬਦਲਦੇ ਨਹੀਂ ਹੋ, ਕਿਉਂਕਿ ਹੁਣ ਪਟਿਆਲੇ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜੀ, ਉਹ 20 ਸਾਲ MP ਰਹੇ ਨੇ ਇਸ ਪਟਿਆਲੇ ਤੋਂ, ਬੇਸ਼ੱਕ ਅੱਜ ਵੀ ਖੜੇ ਨੇ, ਪਰ ਜਿਨ੍ਹਾਂ ਨੇ ਉਹਨਾਂ ਨੇ ਕਾਂਗਰਸੀ ਮੰਨ ਕੇ 20 ਸਾਲ ਵੋਟ ਪਾਈ, ਉਹ ਨਿਰਾਸ਼ ਹੋ ਗਏ, ਉਹ bjp ਚਲੇ ਗਏ। ਤੇ ਗਾਂਧੀ ਸਾਹਿਬ ਜਿਹੜੇ ਕਹਿੰਦੇ ਸੀ ਕਿ ਮੈਂ ਇੱਕ ਬੜੀ ਓਪਨ ਸੋਚ ਦਾ ਮਾਲਕ ਹਾਂ, ਅੱਜ ਉਹ ਓਪਨ ਸੋਚ ਜਿਹੜੀ ਹੈ ਉਹ congress ਦੇ ਅਧੀਨ ਹੋ ਗਈ। ਮੈਂ ਤਾਂ ਗਾਂਧੀ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਜੇ congress ਇੰਨੀ ਚੰਗੀ ਸੀ ਫਿਰ ਤੁਸੀਂ ਪਹਿਲਾਂ ਆਪ ਤੋਂ ਕਿਉਂ ਲੜੀ ਹੈ? ਤੁਸੀਂ congress ਤੋਂ ਹੀ ਲੜ ਲੈਂਦੇ ਜੇ ਮੁੜ ਕੜ ਕੇ ਆਉਣੀ congress ਸੀਗਾ। ਹੁਣ dr balbir singh ਜੀ ਇੱਥੇ ਬੋਲ ਕੇ ਗਏ ਨੇ 10 ਮਿੰਟ ਪਹਿਲਾਂ, ਮੈਂ ਉਹਨਾਂ ਨੂੰ ਬੇਨਤੀ ਕਰਕੇ ਪੁੱਛਣਾ ਚਾਹੁੰਦਾ ਕਿ ਅਦਾਲਤ ਨੇ ਤੁਹਾਨੂੰ ਦੋਸ਼ੀ ਮੰਨਿਆ ਹੋਇਆ ਹੈ, ਕਿਰਪਾ ਕਰਕੇ ਹਰ ਇਲੈਕਸ਼ਨ ਦੇ ਵਿੱਚ ਕੇਵਲ ਆਪ ਕੋਲ ਦਾਗੀ ਬੰਦੇ ਹੀ ਆਉਂਦੇ ਨੇ, ਤੇ bjp ਵੀ ਹੋ ਗਈ, congress ਵੀ ਹੋ ਗਈ, ਤੇ ਬਾਦਲ ਦਲ ਦਾ ਤਾਂ ਆਪਣੇ ਆਪ 'ਚ ਹੀ ਇਹ ਇੱਕ ਜਵਾਬ ਹੈ ਕਿ ਐਨ ਕੇ ਸ਼ਰਮਾ, ਸਾਨੂੰ ਵੀ ਸੋਚਣਾ ਪੈਂਦਾ ਵੀ ਉਹ ਬਾਦਲ ਦਲ ਵੱਲੋਂ ਹੈ ਜਾਂ ਆਜ਼ਾਦ ਕੈਂਡੀਡੇਟ ਹੈ। ਸੋ ਪੰਜਾਬ ਜਾਂ ਪਟਿਆਲੇ ਦੇ ਵਿੱਚ ਉਹਦੀ ਕੋਈ ਵੀ ਕਿਸੇ ਚੀਜ਼ ਦੇ ਵਿੱਚ ਕੰਟਰੀਬਿਊਸ਼ਨ ਨਹੀਂ ਹੈ, ਨਾ ਕੌਮੀ ਤੌਰ ਤੇ ਪੰਥ ਕੋਲ ਜਿਹਦਾ ਅਕਾਲੀ ਦਲ ਦਾ ਦਾਅਵਾ ਕਰਦਾ ਹੈ, ਤੇ ਨਾ ਪੰਜਾਬ ਲਈ। ਪਟਿਆਲੇ ਦੇ ਲੋਕ ਜਿਹੜੇ ਮਰਜ਼ੀ ਤੁਸੀਂ ਖੇਤਰ ਚੱਲ ਜਾਓ, ਡੇਰਾ ਬੱਸੀ ਨੂੰ ਛੱਡ ਕੇ, ਡੇਰਾ ਬੱਸੀ ਨੂੰ ਛੱਡ ਕੇ 8 ਵਿਧਾਨ ਸਭਾ ਹਲਕਿਆਂ 'ਚ ਉਹਨੂੰ ਲੋਕ ਪਹਿਚਾਣਦੇ ਵੀ ਨਹੀਂ। ਹਾਂ, ਡੇਰਾ ਬੱਸੀ ਦੇ ਵਿੱਚ ਇੱਕ ਪਹਿਚਾਣ ਉਹਨਾਂ ਨੇ ਬਣਾਈ ਹੈ, ਉਹ ਹੈ ਪ੍ਰਾਪਰਟੀ ਡੀਲਰ ਦੀ। ਉਹਨਾਂ ਨੇ ਪ੍ਰਾਪਰਟੀ ਡੀਲਰ ਦਾ ਕੰਮ ਕੀਤਾ, ਭਾਵ ਉਹ sukhbir badal ਦੇ ਪ੍ਰਾਪਰਟੀ ਡੀਲਰ ਬਣ ਕੇ ਇੱਥੇ ਵਿਚਰੇ ਨੇ।
ਜੀ
ਤੇ ਅੱਜ ਜੇ ਡੇਰਾਬੱਸੀ ਜਾਓਗੇ ਤੁਹਾਨੂੰ ਇਹ ਜ਼ਰੂਰ ਪਤਾ ਲੱਗੇਗਾ ਵੀ ਆਹ ਬਿਲਡਿੰਗ ਵੀ ਐਨ ਕੇ ਸ਼ਰਮਾ ਦੀ ਹੈ, ਇਹਦਾ ਵੀ ਕਿਰਾਇਆ ਉਹਦੇ ਕੋਲ ਆਉਂਦਾ ਹੈ।
ਹਾਂ
ਉਹਨੇ ਆਪਣੀਆਂ ਬਿਲਡਿੰਗਾਂ ਵੀ ਬਣਾਈਆਂ ਤੇ sukhbir badal ਦੀਆਂ ਬਣਾਈਆਂ। ਇਸ ਤੋਂ ਵੱਡੀ ਦੇਣ ਨਾ ਉਹਦੀ ਪੰਜਾਬ ਨੂੰ ਹੈ ਤੇ ਨਾ ਕੌਮ ਨੂੰ ਹੈ।
ਜੀ। ਬਹੁਤ ਸ਼ੁਕਰੀਆ ਜੀ ਪ੍ਰੋਫੈਸਰ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਤੁਹਾਡੀ।
ਪ੍ਰੋਫੈਸਰ ਸਾਹਿਬ ਦੇ ਨਾਲ ਕਾਗਜ਼ ਪੱਤਰ ਭਰਨ ਵਾਸਤੇ ਸਾਰਾ ਜਿਤਨੇ ਕੈਂਡੀਡੇਟ ਆਏ ਨੇ ਤੇ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਮਿਸਿਸ ਆਏ ਨੇ। ਕਿਵੇਂ ਹੈ ਜੀ, ਬੀਬੀਆਂ 'ਚ ਕਿੰਨਾ ਕੁ ਰੋਸ ਆ ਜੀ ਇਸ ਗੱਲ ਦਾ ਵੀ ਹਰੇਕ ਪਾਰਟੀ ਕਿਤੇ ਨਾ ਕਿਤੇ ਠੱਗਣ 'ਚ ਹੀ ਆਈ ਜਾਂਦੀ ਹੈ, shiromani akali dal amritsar ਦਾ ਕਿੰਨਾ ਕੁ ਪਿਆਰ ਕਰਦੀਆਂ ਨੇ ਬੀਬੀਆਂ?
ਬਹੁਤ ਜ਼ਿਆਦਾ ਜੀ, ਜਿੱਥੇ ਜਾਂਦੇ ਆ ਕਿ ਉਹ ਤਾਂ ਵੀ ਹੱਥਾਂ 'ਤੇ ਚੱਕਦੇ ਨੇ ਜੀ ਸਾਨੂੰ।
ਹਾਂ,
ਉਹ ਤਾਂ ਕਹਿੰਦੇ ਇੱਕੋ ਇੱਕ ਪਾਰਟੀ ਹੈ, ਇੱਕੋ ਇੱਕ ਇਹ ਬੰਦੇ ਜਿਹੜੇ 40-40 ਸਾਲ ਤੋਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਲਾਈ ਹੋਈ ਹੈ।
ਲਗਾਤਾਰ ਚੱਲ ਰਹੇ। ਹਾਂ
ਅਸੀਂ ਵੀ ਜੋ ਜਾਂਦੇ ਹਾਂ, ਅਸੀਂ ਕਹਿੰਦੇ ਜਿਹਨੇ ਜ਼ਿੰਦਗੀ ਲਾਈ ਹੈ, ਅਸੀਂ ਥੋੜ੍ਹਾ ਟਾਈਮ ਹੀ ਇਹਨਾਂ ਵਾਸਤੇ ਡਿਵੋਟ ਕਰਦੇ ਵੀ ਥਾਂ ਥਾਂ 'ਤੇ ਜਾ ਕੇ ਇੱਕ ਇੱਕ ਬੰਦੇ ਨੂੰ ਅਪਰੋਚ ਕਰਦੇ ਹਾਂ।
ਹੂੰ
ਔਰ ਅੱਜ ਤੱਕ ਕਦੇ ਕਿਸੇ ਨੇ ਵੀ ਇਹ ਨਹੀਂ ਸਾਨੂੰ ਕਿਹਾ ਵੀ ਤੁਸੀਂ ਵੀ ਵਿੱਚ ਮਾੜਾ ਲਫ਼ਜ਼ ਨਹੀਂ ਬੋਲਿਆ ਕਿਸੇ ਨੇ। ਹਰੇਕ ਨੇ ਸਾਡੀ ਰਿਸਪੈਕਟ ਕੀਤੀ ਹੈ ਹਰ ਥਾਂ 'ਤੇ ਜਾਂਦੀ ਹੈ।
ਹਾਂ
ਔਰ ਸਭ ਤੋਂ ਉੱਪਰ ਜਿਹੜੀ ਹੈਗੀ ਆ, ਉਹ ਅਸੀਂ ਦੀਪ ਸਿੱਧੂ ਦੀ ਸੋਚ ਲੈ ਕੇ ਚੱਲ ਰਹੇ ਹਾਂ ਜੀ।
ਜੀ
ਜੋ ਇੱਕੋ ਇੱਕ ਸੀ ਬੰਦਾ ਉਹ ਜਿਹੜਾ ਅੱਜ ਦੇ ਨੌਜਵਾਨਾਂ ਨੂੰ ਹਲੂਣ ਹਲੂਣ ਕੇ ਜਗਾਇਆ ਉਹਨੇ।
ਜੀ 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 ਪ੍ਰੋਫੈਸਰ ਬਹੁਤ
ਹਾਂ, ਹਾਂਜੀ।
ਬਸ ਮੈਂ ਇਹੀ ਸੀ, ਆਪਾਂ ਗੱਲ ਕਰ ਰਹੇ ਸੀ ਕਿ ਸਾਡੀ ਪਾਰਟੀ ਨੂੰ ਹੁਣ ਤੁਸੀਂ ਇਹਨਾਂ ਨੂੰ ਪੁੱਛਿਆ, ਇਹ ਘਰ ਆ ਕੇ ਗੱਲ ਵੀ ਕਰਦੇ ਨੇ ਕਿ ਜਦੋਂ ਵੀ ਲੋਕ ਅਕਾਲੀ ਦਲ ਸੁਣਦੇ ਨੇ ਨਾ, ਉਹ ਇੱਕ ਵਾਰੀ ਨਾ ਸਾਡੇ ਤੋਂ ਪਿੱਛੇ ਹਟਦੇ ਨੇ।
ਜੀ ਜੀ ਹਾਂ ਹਾਂ
ਜਦੋਂ ਅਕਾਲੀ ਦਲ ਅੰਮ੍ਰਿਤਸਰ ਕਹਿੰਦੇ ਆ ਤੇ ਕਹਿੰਦੇ ਆ ਦੀਪ ਤੇ ਮੂਸੇ ਵਾਲੇ ਦੇ ਅਸੀਂ ਵਾਰਸ ਹਾਂ, ਅਸੀਂ ਉਹਦੀ ਸੋਚ ਨਾਲ ਚੱਲ ਰਹੇ ਹਾਂ, ਉਹ ਸਾਡੀ ਸੋਚ ਦੇ ਵਿੱਚ ਆਇਆ ਸੀ।
ਹਾਂ
ਤਾਂ ਸਾਰੇ ਉਹੀ ਲੋਕ ਜਿਹੜੇ ਪਿੱਛੇ ਹਟ ਰਹੇ ਹੁੰਦੇ ਨੇ, ਉਹ ਭੱਜ ਕੇ ਜੱਫੀ ਪਾਉਂਦੇ ਨੇ, ਕਹਿੰਦੇ ਫਿਰ ਤਾਂ ਤੁਸੀਂ ਸਾਡੇ ਵਾਲੇ ਹੀ ਹੋ।
ਹੂੰ ਸਾਡੇ ਵਾਲੇ। ਸੋ patiala ਹਲਕੇ ਦੇ ਜਿੱਥੇ ਕੈਂਡੀਡੇਟ ਨਾਮਜ਼ਦਗੀ ਪੱਤਰ ਭਰ ਰਹੇ ਨੇ, ਸਾਰੇ ਵਲੰਟੀਅਰ ਦੇ ਨਾਲ, ਪਰਿਵਾਰ ਦੇ ਨਾਲ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਆਏ ਨੇ ਤੇ ਅਗਲੀਆਂ ਜਿਹੜੀਆਂ ਕਾਰਵਾਈਆਂ ਨੇ 1 ਜੂਨ ਤੋਂ ਬਾਅਦ ਜਿਹੜੇ ਇਲੈਕਸ਼ਨਾਂ ਦੀ ਜਿਹੜੀ ਸਮਾਪਤੀ ਹੋ ਜਾਣੀ ਆ, ਕਿਵੇਂ ਕਿਵੇਂ ਸਾਰਾ ਪ੍ਰੋਸੈਸ ਚੱਲਦਾ, ਪਟਿਆਲੇ ਦੀ ਸਾਰੀ ਅਪਡੇਟ ਦਿੰਦੇ ਰਵਾਂਗੇ। ਮੇਰਾ ਨਾਮ ਰਾਮ ਸੋਹੀ ਤੇ ਮੈਂ ਜਸਪ੍ਰੀਤ patiala.